ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਨਪ੍ਰੀਤ ਸਿੰਘ ਛੱਬੀ ਅਗਸਤ ਦਾ ਇਤਿਹਾਸ ਲੈ ਕੇ ਹਾਜ਼ਰ ਹਾਂ। ਛੱਬੀ ਅਗਸਤ ਉੱਨੀ ਸੌ ਬਾਈ ਵਾਲੇ ਦਿਨ ਗੁਰੂ ਕਾ ਬਾਗ ਮੋਰਚੇ ਦੇ ਵਿੱਚ ਹਿੱਸਾ ਲੈਣ ਦੇ ਕਾਰਨ ਸਰਦਾਰ ਸਰਮੁਖ ਸਿੰਘ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਸਰਮੁਖ ਸਿੰਘ ਝਬਾਲ ਗ੍ਰਿਫਤਾਰ ਕੀਤੇ ਜਾਂਦੇ ਨੇ। ਉਸ ਵੇਲੇ ਦੀਆਂ ਅਖਬਾਰਾਂ ਦੇ ਵਿੱਚ ਇਹ ਖਬਰਾਂ ਲੱਗਦੀਆਂ ਵੀ ਨੇ। ਦਰਅਸਲ ਤੇਰਾਂ ਦਸੰਬਰ ਉੱਨੀ ਸੌ ਵੀਹ ਵਾਲੇ ਦਿਨ ਕੁਝ ਕੁ ਸਿੱਖ ਜਥੇਬੰਦੀਆਂ ਦੇ ਸੁਝਾਅ ਦੇ ਉੱਤੇ ਸਿੱਖ ਆਗੂਆਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਇੱਕ ਵਿਸ਼ੇਸ਼ ਇਕੱਤਰਤਾ ਸੱਦੀ ਗਈ ਸੀ। ਇਸ ਇਕੱਤਰਤਾ ਦੇ ਵਿੱਚ ਕੇਂਦਰੀ ਦਲ ਸਥਾਪਿਤ ਕਰਨ ਦੀ ਸਰਬਸਹਿਮਤੀ ਦੇ ਨਾਲ ਇੱਕ ਰਜ਼ਾਮੰਦੀ ਉੱਥੇ ਹੋਈ। ਸਰਦਾਰ ਸਰਮੁਖ ਸਿੰਘ ਝਬਾਲ ਨੂੰ ਇਸ ਦਾ ਪ੍ਰਧਾਨ ਐਲਾਨ ਦਿੱਤਾ ਗਿਆ। ਪ੍ਰਧਾਨ ਐਲਾਨਣ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕੇਂਦਰੀ ਦਲ ਦੇ ਯੂਨਿਟ ਅਤੇ ਬ੍ਰਾਂਚ ਦੀ ਸਥਾਪਨਾ ਝਬਾਲ ਸਾਹਿਬ ਹੋਣਾਂ ਦੇ ਵੱਲੋਂ ਕੀਤੀ ਗਈ। ਜ਼ੋਰਾਂ ਸ਼ੋਰਾਂ ਦੇ ਨਾਲ ਇਹ ਮਿਹਨਤ ਕੀਤੀ ਗਈ ਕਿ ਅਸੀਂ ਆਪਣੇ ਸਿੱਖ ਪੱਧਰ ਦੇ ਉੱਤੇ ਇਸ ਇਸ ਲੈਵਲ ਦੇ ਉੱਤੇ ਸਿੱਖਾਂ ਨੂੰ ਇਕੱਤਰ ਕਰੀਏ ਕਿ ਸਰਕਾਰ ਦੇ ਖਿਲਾਫ ਅਸੀਂ ਇੱਕ ਮੋਰਚਾ ਲਗਾ ਸਕੀਏ। ਇਸ ਦੇ ਨਾਲ ਹੀ ਆਪ ਜੀ ਨੇ ਪੰਜਾਬ ਦੇ ਲੋਕਾਂ ਨੂੰ ਗੁਰਦੁਆਰਾ ਸੁਧਾਰ ਲਹਿਰ ਦੀ ਅਹਿਮੀਅਤ ਤੋਂ ਵੀ ਜਾਣੂ ਕਰਵਾਇਆ। ਸ਼੍ਰੀ ਹਰਮੰਦਰ ਸਾਹਿਬ ਤੋਂ ਤੋਸ਼ੇਖਾਨੇ ਦੀਆਂ ਚਾਬੀਆਂ ਦੇ ਮੋਰਚੇ ਦੇ ਦੌਰਾਨ ਆਪ ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਗੁਰੂ ਕਾ ਬਾਗ ਮੋਰਚੇ ਦੇ ਵਿੱਚ ਵੀ ਹਿੱਸਾ ਲੈਣ ਦੇ ਕਾਰਨ ਆਪ ਜੀ ਦੇ ਉੱਤੇ ਕਾਰਵਾਈ ਕੀਤੀ ਗਈ ਅਤੇ ਉਸ ਵੇਲੇ ਪੁਲਿਸ ਨੇ ਆਪ ਜੀ ਨੂੰ ਮੁੜ ਤੋਂ ਗ੍ਰਿਫਤਾਰ ਕੀਤਾ। ਤੇਰਾਂ ਅਕਤੂਬਰ ਉੱਨੀ ਸੌ ਤੇਈ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਉਸ ਦਿਨ ਭਾਰਤ ਦੀ ਫਿਰਕੂ ਸਰਕਾਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੋਵਾਂ ਨੂੰ ਗੈਰ ਕਾਨੂੰਨੀ ਐਲਾਨ ਦਿੱਤਾ ਜਾਂਦਾ ਹੈ। ਇਹਨਾਂ ਸਿੱਖ ਜਥੇਬੰਦੀਆਂ ਨੂੰ ਗੈਰ ਕਾਨੂੰਨੀ ਐਲਾਨਣ ਤੋਂ ਬਾਅਦ ਸੰਸਥਾਵਾਂ ਨੂੰ ਭੰਗ ਕਰਨ ਦੀਆਂ ਸਰਕਾਰਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਮੁੜ ਤੋਂ ਸਿੱਖਾਂ ਦੀ ਧੜ ਪਕੜ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਸਾਲ ਉੱਨੀ ਸੌ ਪੱਚੀ ਆ ਜਾਂਦਾ ਹੈ, ਜਿਸ ਦੇ ਵਿੱਚ ਸਿੱਖ ਆਗੂਆਂ ਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਗੁਰਦੁਆਰਾ ਐਕਟ ਪਾਸ ਕਰ ਦਿੱਤਾ ਗਿਆ ਹੈ। ਹੁਣ ਇਸੇ ਗੁਰਦੁਆਰਾ ਐਕਟ ਦੇ ਮੁਤਾਬਕ ਤੁਸੀਂ ਗੁਰੂ ਘਰਾਂ ਦੀ ਸਾਂਭ ਸੰਭਾਲ ਕਰੋਗੇ, ਮਨਜ਼ੂਰ ਹੈ ਤਾਂ ਦਸਤਖਤ ਕਰੋ, ਲਿਖਤੀ ਕਾਗਜ਼ ਸਾਨੂੰ ਦਿਓ ਤਾਂ ਹੀ ਤੁਹਾਡੀ ਰਿਹਾਈ ਹੋਏਗੀ। ਲੇਕਿਨ ਝਬਾਲ ਸਾਹਿਬ ਲਿਖਤੀ ਕਾਗਜ਼ ਦੇਣ ਤੋਂ ਮਨਾ ਕਰ ਦਿੰਦੇ ਨੇ। ਜਿਹੜੇ ਆਗੂ ਲਿਖਤੀ ਤੌਰ ਤੇ ਸਰਕਾਰ ਨੂੰ ਕਾਗਜ਼ ਦੇ ਦਿੰਦੇ ਨੇ ਤਾਂ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ, ਲੇਕਿਨ ਝਬਾਲ ਸਾਹਿਬ ਨੂੰ ਨਹੀਂ। ਤੇ ਉਸ ਤੋਂ ਬਾਅਦ ਪੱਚੀ ਜਨਵਰੀ ਵਾਲੇ ਦਿਨ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਨੂੰ ਰਿਹਾ ਕੀਤਾ ਜਾਂਦਾ ਹੈ, ਪਰ ਜਿਨ੍ਹਾਂ ਨੇ ਲਿਖਤੀ ਤੌਰ ਦੇ ਉੱਤੇ ਆਪਣੇ ਵੱਲੋਂ ਸਰਕਾਰ ਤੱਕ ਇਹ ਕਾਗਜ਼ ਨਹੀਂ ਭੇਜੇ ਸੀ ਉਹਨਾਂ ਨੂੰ ਕੈਦ ਦੇ ਵਿੱਚ ਹੀ ਰੱਖਿਆ ਜਾਂਦਾ ਹੈ। ਸਰਦਾਰ ਸਰਮੁਖ ਸਿੰਘ ਝਬਾਲ ਨੇ ਲਿਖਤੀ ਤੌਰ ਦੇ ਉੱਤੇ ਇਹ ਭਰੋਸਾ ਦੇਣ ਤੋਂ ਮਨਾ ਕਰ ਦਿੱਤਾ ਸੀ, ਤਦ ਉਹਨਾਂ ਨੂੰ ਲੰਬੇ ਸਮੇਂ ਤੱਕ ਗ੍ਰਿਫਤਾਰ ਹੀ ਰੱਖਿਆ ਗਿਆ ਅਤੇ ਹਾਰ ਕੇ ਸਰਕਾਰ ਨੇ ਸਤਾਈ ਸਤੰਬਰ ਉੱਨੀ ਸੌ ਛੱਬੀ ਵਾਲੇ ਦਿਨ ਉਹਨਾਂ ਨੂੰ ਬਾਹਰ ਕੀਤਾ ਜੇਲ੍ਹ ਤੋਂ।
ਮੁਲਕ ਦੀ ਵੰਡ ਹੁੰਦੀ ਹੈ ਉੱਨੀ ਸੌ ਸੰਤਾਲੀ ਅਗਸਤ ਦੇ ਮਹੀਨੇ ਦੇ ਵਿੱਚ। ਭਾਰਤ ਨੂੰ ਵੱਖਰੇ ਮੁਲਕ ਵੱਲੋਂ ਧਰਤੀ ਦੇ ਉੱਪਰ ਜਗ੍ਹਾ ਮਿਲਦੀ ਹੈ। ਸੋਲਾਂ ਅਪ੍ਰੈਲ ਉੱਨੀ ਸੌ ਬਵੰਜਾ ਵਾਲੇ ਦਿਨ ਆਪਣੇ ਆਪ ਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਪਰਾਂ ਕਰਕੇ ਜਿਸ ਵੇਲੇ ਆਪਣੀ ਜ਼ਿੰਦਗੀ ਜੀ ਰਹੇ ਸੀ ਝਬਾਲ ਸਾਹਿਬ, ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ। ਅਜਿਹੇ ਨੇ ਸਿੱਖ ਕੌਮ ਦੇ ਯੋਧੇ। ਅੱਗੇ ਵਧਾਂਗੇ, ਛੱਬੀ ਅਗਸਤ ਉੱਨੀ ਸੌ ਅੜਤਾਲੀ ਦੇ ਦਿਨ ਦੀ ਗੱਲ ਕਰਾਂਗੇ। ਗੋਲਡਰਸ ਗ੍ਰੀਨ ਸ਼ਮਸ਼ਾਨ ਘਾਟ ਵਿਖੇ ਮਹਾਰਾਜਾ ਦਲੀਪ ਸਿੰਘ ਦੀ ਸੁਪੁੱਤਰੀ ਸ਼ਹਿਜ਼ਾਦੀ ਸੋਫੀਆ ਅਲੈਗਜ਼ੈਂਡਰਾ ਦਲੀਪ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ। ਸ਼ਹਿਜ਼ਾਦੀ ਸੋਫੀਆ ਅਲੈਗਜ਼ੈਂਡਰ ਦਲੀਪ ਸਿੰਘ ਦਾ ਜਨਮ ਅੱਠ ਅਗਸਤ ਅਠਾਰਾਂ ਸੌ ਛਿਹੱਤਰ ਵਾਲੇ ਦਿਨ ਐਲਵੈਂਡਨ ਹਾਲ, ਐਲਵੈਂਡਨ, ਸੋਫੈਕ, ਬਕਿੰਗਮ, ਇੰਗਲੈਂਡ ਦੇ ਵਿੱਚ ਹੁੰਦਾ ਹੈ। ਉਹ ਸਿੱਖ ਮਹਾਰਾਜੇ ਦੇ ਆਖਰੀ ਮਹਾਰਾਜੇ, ਸਿੱਖ ਸਾਮਰਾਜ ਜੋ ਸੀਗਾ ਉਸਦੇ ਆਖਰੀ ਮਹਾਰਾਜੇ ਮਹਾਰਾਜਾ ਦਲੀਪ ਸਿੰਘ ਹੋਣਾ ਦੀ ਪਹਿਲੀ ਪਤਨੀ ਬਾਂਬਾ ਮੁਲਰ ਦੀ ਤੀਸਰੀ ਧੀ ਸੀਗੀ ਸੋਫੀਆ। ਸ਼ਹਿਜ਼ਾਦੀ ਸੋਫੀਆ ਅਲੈਗਜ਼ੈਂਡਰਾ ਦਲੀਪ ਸਿੰਘ ਇੰਗਲੈਂਡ ਦੇ ਵਿੱਚ ਔਰਤਾਂ ਦੀਆਂ ਹੱਕੀ ਮੰਗਾਂ ਦੇ ਲਈ ਲੜਨ ਵਾਲੀ ਨਾਰੀ ਸੰਗਠਨ ਦੀ ਸਿਰਕੱਢ ਕਾਰਕੁਨ ਸੀਗੀ। ਉਹ ਆਪਣੇ ਪਿਤਾ ਮਹਾਰਾਜਾ ਦਲੀਪ ਸਿੰਘ ਦੇ ਜੀਵਨ ਕਾਲ ਦੇ ਨਾਲ ਸੰਬੰਧਿਤ ਘਟਨਾਵਾਂ ਤੋਂ ਕਾਫੀ ਪ੍ਰਭਾਵਿਤ ਵੀ ਸੀਗੀ। ਉਸ ਦੇ ਪਿਤਾ ਮਹਾਰਾਜਾ ਦਲੀਪ ਸਿੰਘ, ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਛੋਟੇ ਸੁਪੁੱਤਰ ਸਨ, ਜਿਨ੍ਹਾਂ ਨੂੰ ਗੋਰਿਆਂ ਦੇ ਵੱਲੋਂ ਪੰਜਾਬ ਨੂੰ ਬ੍ਰਿਟਿਸ਼ ਰਾਜ ਦੇ ਵਿੱਚ ਸ਼ਾਮਲ ਕਰਨ ਤੋਂ ਬਾਅਦ ਜਲਾਵਤਨ ਕਰਕੇ ਇੰਗਲੈਂਡ ਭੇਜ ਦਿੱਤਾ ਗਿਆ, ਜਿੱਥੇ ਉਹਨਾਂ ਦਾ ਧਰਮ ਬਦਲ ਦਿੱਤਾ ਗਿਆ, ਭਰਮ ਦੇ ਵਿੱਚ ਪਾ ਕੇ ਕ੍ਰਿਸਚਨ ਬਣਾ ਦਿੱਤਾ ਗਿਆ। ਸੋਫੀਆ ਇੱਕ ਕੱਟੜ ਨਾਰੀਵਾਦੀ ਵਿਚਾਰਧਾਰਾ ਦੀ ਧਾਰਨੀ ਸੀ। ਉਹ ਮਹਾਰਾਣੀ ਵਿਕਟੋਰੀਆ ਦੇ ਵੱਲੋਂ ਉਸ ਨੂੰ ਲਿਹਾਜ਼ ਦੇ ਵਿੱਚ ਦਿੱਤੇ ਹੋਏ ਹੈਂਪਟਨ ਕੋਰਟ ਮਹਿਲ ਤੇ ਇੱਕ ਕਮਰੇ ਦੇ ਵਿੱਚ, ਇੱਕ ਘਰ ਦੇ ਵਿੱਚ ਉੱਥੇ ਰਹਿੰਦੀ ਸੀ। ਸਾਲ ਉੱਨੀ ਸੌ ਸੱਤ ਦੀ ਇੱਕ ਘਟਨਾ ਵੀ ਦੱਸਾਂਗੇ। ਸਾਲ ਉੱਨੀ ਸੌ ਸੱਤ ਦੇ ਵਿੱਚ ਹੀ ਆਪਣੀ ਦੂਸਰੀ ਭਾਰਤ ਦੀ ਫੇਰੀ ਦੇ ਉੱਤੇ ਸੋਫੀਆ ਗਈ ਹੋਈ ਸੀ। ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਲਾਹੌਰ ਜਾ ਕੇ ਉੱਥੋਂ ਦੀਆਂ ਸਿੱਖ ਸੰਗਤਾਂ ਦੇ ਨਾਲ ਮੁਲਾਕਾਤ ਕਰਦੀ ਹੈ, ਜਿੱਥੇ ਉਸਨੇ ਆਪਣੇ ਪਿਤਾ ਮਹਾਰਾਜਾ ਦਲੀਪ ਸਿੰਘ ਦੇ ਕੁਝ ਨੇੜਲੇ ਰਿਸ਼ਤੇਦਾਰਾਂ ਦੇ ਨਾਲ ਵੀ ਮੁਲਾਕਾਤ ਕੀਤੀ। ਇਹ ਮੁਲਾਕਾਤ ਉਸ ਦੀ ਜ਼ਿੰਦਗੀ ਦਾ ਇੱਕ ਨਵਾਂ ਮੋੜ ਬਣ ਕੇ ਸਾਹਮਣੇ ਆਈ, ਕਿਉਂਕਿ ਉਸ ਦੀ ਇਸ ਮੁਲਾਕਾਤ ਨੇ ਉਸ ਨੂੰ ਇਸ ਲਿਹਾਜ਼ ਤੱਕ ਪ੍ਰੇਰਿਤ ਕਰ ਦਿੱਤਾ ਸੀ, ਇਸ ਲਿਹਾਜ਼ ਤੱਕ ਸੋਚਣ ਤੇ ਮਜਬੂਰ ਕਰ ਦਿੱਤਾ ਸੀ ਕਿ ਬ੍ਰਿਟਿਸ਼ ਹਕੂਮਤ ਨੇ ਪਿਛਲੇ ਸਾਲਾਂ ਦੇ ਵਿੱਚ, ਪਿਛਲੇ ਕਈ ਦਹਾਕਿਆਂ ਦੇ ਵਿੱਚ ਉਸ ਤੋਂ ਕੀ ਕੁਝ ਛਿਨ ਲਿੱਤਾ ਜੋ ਉਸ ਨੂੰ ਹੁਣ ਮਿਲ ਨਹੀਂ ਸਕਦਾ। ਅਣਵੰਡੇ ਭਾਰਤ ਦੇ ਵਿੱਚ ਸ਼ਹਿਜ਼ਾਦੀ ਸੋਫੀਆ ਅਲੈਗਜ਼ੈਂਡਰਾ ਦਲੀਪ ਸਿੰਘ ਲਾਹੌਰ ਵਿਖੇ ਪਹੁੰਚਦੀ ਹੈ, ਜਿੱਥੇ ਉਹ ਦਾਦਾ ਦਾਦੇ ਦੀ ਰਾਜਧਾਨੀ ਦੇ ਵਿੱਚ ਪਹੁੰਚ ਕੇ ਸ਼ਾਲੀਮਾਰ ਬਾਗ ਦੇ ਵਿੱਚ ਇੱਕ ਖਾਸ ਤੌਰ ਦੇ ਉੱਤੇ ਦਾਵਤ ਦਿੰਦੀ ਹੈ ਕਈ ਉੱਥੋਂ ਦੇ ਮੋਤਬਾਰ ਸੱਜਣਾਂ ਨੂੰ। ਇਸ ਮੁਲਾਕਾਤ ਦੇ ਦੌਰਾਨ ਉਹ ਗੋਪਾਲ ਕ੍ਰਿਸ਼ਨ ਗੋਖਲੇ ਅਤੇ ਲਾਲਾ ਲਾਜਪਤ ਰਾਏ ਵਰਗੇ ਭਾਰਤ ਦੀ ਆਜ਼ਾਦੀ ਦੇ ਘੁਲਾਟੀਏ ਜੋ ਰਹੇ ਸਨ, ਉਹਨਾਂ ਦੇ ਨਾਲ ਮੁਲਾਕਾਤ ਕਰਦੀ ਹੈ ਅਤੇ ਉਹਨਾਂ ਦੇ ਨਾਲ ਹਮਦਰਦੀ ਵੀ ਜ਼ਾਹਿਰ ਕਰਦੀ ਹੈ। ਇੰਜ ਸ਼ਹਿਜ਼ਾਦੀ ਸੋਫੀਆ ਅਲੈਗਜ਼ੈਂਡਰਾ ਦਲੀਪ ਸਿੰਘ ਨੇ ਮਨ ਦੇ ਵਿੱਚ ਉਸ ਇਹ ਗੱਲ ਆਉਂਦੀ ਹੈ ਕਿ ਹਾਂ, ਸਾਡੀ ਵੀ ਕੋਈ ਜ਼ਿੰਮੇਵਾਰੀ ਹੈ। ਇਹਨਾਂ ਵਿਚਾਰਾਂ ਨੇ ਉਸ ਨੂੰ ਬਰਤਾਨਵੀ ਸਾਮਰਾਜ ਦੇ ਵਿਰੁੱਧ ਇੱਕ ਤਰੀਕੇ ਦੇ ਨਾਲ ਕਰ ਹੀ ਦਿੱਤਾ ਸੀ। ਸਾਲ ਉੱਨੀ ਸੌ ਨੌਂ, ਜਿਸ ਦੇ ਵਿੱਚ ਸੋਫੀਆ ਨੇ ਮੋਹਨਦਾਸ ਕਰਮਚੰਦ ਗਾਂਧੀ ਦੇ ਲਈ ਵੈਸਟਮਿੰਸਟਰ ਪੈਲੇਸ ਦੇ ਵਿੱਚ ਇੱਕ ਹੋਟਲ ਦੇ ਵਿੱਚ ਇੱਕ ਵਿਦਾਇਗੀ ਪਾਰਟੀ ਰੱਖੀ ਗਈ ਸੀ, ਉੱਥੇ ਜਾ ਕੇ ਸ਼ਿਰਕਤ ਕੀਤੀ। ਪਰ ਉਸ ਨੂੰ ਬਾਅਦ ਦੇ ਵਿੱਚ ਪਤਾ ਲੱਗਾ ਕਿ ਅਣਜਾਣੇ ਦੇ ਵਿੱਚ ਜਿਸ ਵਿਅਕਤੀ ਨੂੰ ਮੁਲਾਕਾਤ ਕਰਨ ਦੇ ਲਈ ਗਈ ਹੈ, ਉਹ ਇੱਕ ਤਰੀਕੇ ਦੇ ਨਾਲ ਅੰਗਰੇਜ਼ੀ ਸਰਕਾਰ ਦਾ ਹੀ ਬੰਦਾ ਬਣ ਕੇ ਭਾਰਤ ਦੇ ਵਿੱਚ ਜਾ ਰਿਹਾ। ਇਹ ਉਸ ਵੇਲੇ ਚਰਚਾਵਾਂ ਦੇ ਵਿੱਚ ਗੱਲ ਸੀਗੀ। ਆਪਣੇ ਦੇਹਾਂਤ ਤੋਂ ਪਹਿਲਾਂ ਸ਼ਹਿਜ਼ਾਦੀ ਸੋਫੀਆ ਅਲੈਗਜ਼ੈਂਡਰ ਦਲੀਪ ਸਿੰਘ ਨੇ ਇਹ ਇੱਛਾ ਜ਼ਾਹਿਰ ਕੀਤੀ ਸੀ ਕਿ ਉਸ ਨੂੰ ਸਿੱਖ ਰੀਤੀ ਰਿਵਾਜ਼ਾਂ ਦੇ ਮੁਤਾਬਕ ਹੀ ਅੰਤਮ ਵਿਦਾਈ ਦਿੱਤੀ ਜਾਏ, ਅੰਤਮ ਸੰਸਕਾਰ ਕੀਤਾ ਜਾਵੇ, ਪਰ ਅਜਿਹਾ ਹੋਇਆ ਨਹੀਂ। ਉਸ ਦੀ ਮੌਤ ਤੋਂ ਬਾਅਦ ਉਸ ਦੀ ਜਿੰਨੀ ਵੀ ਸੰਪਤੀ ਸੀ, ਜਾਇਦਾਦ ਸੀ, ਉਸ ਨੂੰ ਵੇਚ ਦਿੱਤਾ ਗਿਆ ਕੁੱਲ ਅਠਵੰਜਾ ਹਜ਼ਾਰ ਅੱਠ ਸੌ ਨੌਂ ਪਾਉਂਡ ਦੇ ਉੱਤੇ। ਇਹ ਸੀ ਛੱਬੀ ਅਗਸਤ ਦਾ ਇਤਿਹਾਸ। ਮੈਨੂੰ ਅਮਨਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।